ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਸਾਰਿਆਂ ਭਰਾਵਾਂ ਨੂੰ,
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਵੀਰੋ ਤੁਹਾਡਾ
ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਪਿੰਡ ਡੋਕ ਦੇ ਵਿੱਚ।
ਅੱਜ ਦੀ ਇਸ ਟਾਈਮ ਪਿੰਡ ਡੋਕ ਦੇ ਵਿੱਚ, ਪਿੰਡ ਹੈ ਮਿੱਤਰੋ ਜ਼ਿਲ੍ਹੇ ਫਰੀਦਕੋਟ
ਡੋਕ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਫਰੀਦਕੋਟ ਤੋਂ ਨਵਾਂ ਕਿਲਾ ਤੇ ਨਵੇਂ ਕਿਲੇ ਤੋਂ ਸੁੱਖਣ ਵਾਲਾ ਤੇ ਸੁੱਖਣ ਵਾਲੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਡੋਕ ਪਿੰਡ ਦੇ ਵਿੱਚ ਆਉਂਦੀ ਆ।
ਦਾ, ਨਵੇਂ ਕਿਲੇ ਤੋਂ
ਮੁਕਤਸਰ ਜ਼ਿਲ੍ਹਾ ਪੈਂਦਾ, ਮੁਕਤਸਰ ਜ਼ਿਲ੍ਹਾ ਪੈਂਦਾ ਜੀ।
ਘਰੇਲੂ ਪਰਿਵਾਰ ਦੇ ਘਰਾਂ ਜੀ, ਮੁਕਤਸਰ ਜ਼ਿਲ੍ਹਾ ਪੈਂਦਾ, ਸੌਰੀ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਗਿਆ ਬਈ ਮਿੱਤਰੋ।
ਹਾਂਜੀ,
ਪਿੰਡ ਫਰੀਦਕੋਟ ਜ਼ਿਲ੍ਹੇ ਦਾ ਨਹੀਂਗਾ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਡੋਕ।
ਮੁਕਤਸਰ ਜ਼ਿਲ੍ਹੇ ਦਾ ਪਿੰਡ ਆ
ਤੇ ਜਦੋਂ ਮੁਕਤਸਰ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਆਈਏ ਹੋਈਏ ਤੇ ਮੈਂ ਲੇਵੇ ਵਾਲੀ ਮੱਥੇ ਨਾ ਲੱਗੇ ਜਾਂ ਦੁੱਧ ਵਾਲੀ ਰੱਖੇ, ਗੱਲ ਟਿਕਾਣੇ ਨਹੀਂ ਲੱਗਦੀ।
ਦੁੱਧ ਵਾਲੀ ਹੋਵੇ, ਗੱਲ ਟਿਕਾਣੇ ਨਹੀਂ ਲੱਗਦੀ। ਅੱਜ ਫਿਰ ਤੁਹਾਨੂੰ ਇੱਕ ਚੰਗੇ ਦੁੱਧ ਦੀ ਮਾਲਕਣ ਮੈਂ ਦਿਖਾਉਣੀ ਆ। ਕਿੰਨੇ ਦਿਨਾਂ ਦੀ ਸੂਈ ਆ, ਸੌਰੀ ਸੂਈ ਅੱਜ ਹੀ ਆ, ਇਹ ਜੇਰ ਵਗੈਰਾ ਨੇ ਡੰਨ ਪਾਤੀ ਆ। ਉਹ ਚੱਲਦੇ ਬਾਪੂ ਨੂੰ ਮੈਂ ਪੁੱਛਦਾ ਗੱਲਬਾਤ।
ਬਾਪੂ ਨੂੰ ਮੈਂ ਪੁੱਛਦਾ ਗੱਲਬਾਤ। ਸਤਿ ਸ਼੍ਰੀ ਅਕਾਲ ਬਾਪੂ ਜੀ,
ਸਤਿ ਸ਼੍ਰੀ ਅਕਾਲ ਬਾਪੂ ਜੀ,
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ?
ਚਾਲ ਆ ਜੀ?
ਵਧੀਆ ਜੀ, ਵਧੀਆ।
ਸਿਹਤਾਂ ਠੀਕ ਠਾਕ ਆ ਬਾਪੂ ਜੀ?
ਹਾਂਜੀ, ਵਧੀਆ ਵਧੀਆ।
ਬਾਪੂ ਨਾਮ ਦੱਸ ਦਈਏ ਆਪਣਾ?
ਇੱਕ ਵਾਰੀ ਬਾਪੂ ਨਾਮ ਦੱਸ ਦਈਏ ਆਪਣਾ।
ਦੱਸ ਦਿਓ ਜੀ।
ਹਾਂਜੀ,
ਨਾ ਆਪਣਾ ਬੋਗਾ ਸਿੰਘ ਜੀ।
ਬੋਗਾ ਸਿੰਘ। ਠੀਕ ਹੈ ਬਾਪੂ, ਸਾਡਾ ਘਰ ਤਾਂ ਆਪਣਾ ਬਾਹਰ ਖੇਤਾਂ 'ਚ ਆ ਗਿਆ ਹਨਾ।
ਹਾਂਜੀ ਹਾਂ, ਖੇਤਾਂ ਜੀ। ਹਰਨਾਮ, ਇਹ ਹਰਨਾਮਾ ਰਾਹ ਪੈਂਦਾ ਜੀ, ਹਰਨਾਮਾ ਦਾ ਰਾਹ।
ਇਹ ਡੋਕ ਤੋਂ ਕਿਹੜੀ ਸੜਕ ਦੇ ਉੱਤੇ ਘਰ ਆ ਗਿਆ? ਹਾਂਜੀ, ਹਰਦਾਵਾਂ ਵਾਲਾ ਰਾਹ। ਠੀਕ ਆ ਬਾਪੂ, ਫਿਰ ਜਿਹੜੀ ਆਪਾਂ ਮੈਂ ਵੇਚਣੀ ਆ ਹਨਾ, ਇਹ ਕਿੰਨਵਾਂ ਸੂਆ ਸੂਈ ਐ ਐਤਕੀ?
ਹਾਂ ਹਾਂਜੀ। ਇਹ ਜੀ ਤੀਜਾ ਸੂਆ।
ਤੀਜਾ ਸੂਆ ਸੂਈ ਆ।
ਹਾਂ, ਤੀਜਾ ਸੂਆ ਸੂਈ ਜੀ।
ਠੀਕ ਆ ਬਾਪੂ, ਮੈਂ ਕਿੰਨਾ ਦੁੱਧ ਚੋਇਆ ਹੋਇਆ ਪਿਛਲੇ ਸੂਏ?
ਪਿਛਲੇ ਸੂਏ ਚੌਦਾਂ ਲੀਟਰ ਚੋਇਆ।
ਚੌਦਾਂ ਲੀਟਰ ਇਹਨੂੰ ਚੋਇਆ ਹੋਇਆ।
ਹਾਂ, ਚੋਇਆ ਜੀ।
ਵੀ ਤੁਸੀਂ ਇੱਕ ਤਾਂ ਹੁੰਦਾ ਵੇਚਣ ਮਾਰਾ ਅਗਲਾ ਕਹਿ ਦਿੰਦਾ ਵੀ ਆਪਾਂ ਪੱਕੇ ਚੋਂਦੇ ਰਹੇ।
ਹਾਂਜੀ ਹਾਂ, ਪਹਿਲੇ ਸੂਏ ਬਾਰਾਂ ਲੀਟਰ ਤੇ ਦੂਜੇ ਸੂਏ ਚੌਦਾਂ ਬਣਿਆ।
ਠੀਕ ਆ ਬਾਈ, ਪਹਿਲੇ ਸੇ ਬਾਰਾਂ ਤੇ ਦੂਜੇ ਸੇ ਚੌਦਾਂ। ਠੀਕ ਆ ਬਾਪੂ, ਕੱਟੀ ਦੇਗੀ ਬਾਪੂ ਫਿਰ?
ਹਾਂ ਹਾਂ, ਕੱਟੀ ਕੱਟੀ ਜੀ, ਅੱਜ ਹੀ ਸੂਈ ਜੀ, ਅੱਜ ਤੜਕੇ।
ਅੱਜ ਹੀ ਸੂਈ ਫਿਰ ਤੜਕੇ? ਠੀਕ ਹੈ, ਜੇਰ ਜੁਰ ਤਾਂ ਪਈ ਆ ਕੋਲੇ ਹਨਾ?
ਹਾਂ ਹਾਂ, ਪਈ ਹੈ ਜੀ।
ਜੇਰ ਦਾ ਬੱਠਲ ਭਰਿਆ ਪਿਆ ਮਿੱਤਰੋ, ਜੇਰ ਦੀ ਗਵਾਹੀ ਮੈਂ ਭਰ
ਹਾਂ ਹਾਂ
ਕਰ ਦੇਣਾ
ਕਿਉਂਕਿ ਮੈਂ ਵਿਖਾ ਨਹੀਂ ਸਕਦਾ, ਵੀਡੀਓ ਦੇ ਵਿੱਚ ਪਾਈ ਹੋਈ ਆ।
ਹਾਂ।
ਚਵਾਈ ਕਿਵੇਂ ਲੱਗੀ ਆ ਬਾਪੂ?
ਚਵਾਈ ਜੀ ਬਾਹਲੀ ਵਧੀਆ,
ਓਕੇ ਜਮਾ।
ਕਿ ਜੇ ਕੋਈ
ਓਕੇ, ਪੋਲੀ ਬੜੀ ਆ।
ਆਪਣੇ ਵਰਗਾ ਭੈਣ ਭਰਾ ਘਰੇ ਰੱਖਣ ਵਾਲਾ ਲੈ
ਲੈ ਜਾਵੇ
ਘਰੇ ਰੱਖਣਾ ਤਾਂ ਬਾਹਲਾ ਖੁਸ਼ ਹੈ ਜੀ। ਅਸੀਂ ਦੇ ਘਰ ਵਾਲੇ ਨੂੰ ਬਾਹਲੇ ਰਾਜੀ ਦੇ ਕੇ।
ਖੁਸ਼ ਆ ਦੇ ਕੇ।
ਹਾਂ, ਘਰ ਦਾ ਰੱਖਣ ਵਾਲੀ ਮੈਂ ਆ,
ਠੀਕ ਹੈ ਬਾਈ, ਲੈ ਵੀ ਮਿੱਤਰੋ ਯਾਦ ਕਰੂਗਾ।
ਹਾਂ ਵੀ ਯਾਦ ਕਰੂਗਾ,
ਯਾਦ ਕਰੂਗਾ ਮੈਂ ਤੇ ਗੁਣ ਗਾਊਗਾ
ਹਾਂ ਲੈ ਵੀ ਮਿੱਤਰੋ, ਘਰ ਰੱਖਣ ਵਾਲੇ ਬੰਦੇ ਲਈ ਲਾਹੇਵੰਦ ਚੀਜ਼ ਆ, ਕਿਉਂਕਿ ਇਹਦੀ ਮਾਂ ਵੀ ਬਾਈ ਹੋਣਾਂ ਨੇ ਇੱਥੇ ਵੇਚੀ ਸੀ, ਨੇੜੇ ਬਾਈ ਹੋਣੀ ਦੱਸਦੇ ਸੀ ਸਾਡੇ ਕੋਲੇ ਤਾਂ ਪੰਦਰਾਂ ਸੋਲਾਂ ਕਿਲੋ ਦੁੱਧ ਸੀ, ਤਾਂ ਉੱਥੇ ਵੀਹ ਕਿਲੋ ਦੁੱਧ ਦਿੱਤਾ।
ਲਵਾਣੇ ਵਾਲੇ।
ਪਰ ਮੈਂ ਤੁਹਾਨੂੰ ਵਾਅਦੇ ਨਾਲ ਗੱਲ ਦੇ ਸਕਦਾ, ਝੋਟੀ ਸੋਲਾਂ ਕਿਲੋ ਦੁੱਧ ਐਤਕੀ ਸਤਾਰਾਂ ਸੋਲਾਂ ਸਤਾਰਾਂ ਟੌਰਾਂ ਨਾਲ ਦੁੱਧ ਦਊਗੀ, ਕਿਉਂਕਿ ਝੋਟੀ ਦੇ ਲੇਵੇ ਲੂਵੇ ਦੀ ਢਿੱਲ ਆ ਜਿਹੜੀ ਉਹ ਗਵਾਹੀ ਭਰਦੀ ਆ।
ਪਰ ਮੈਂ ਤੁਹਾਨੂੰ
ਬਾਕੀ ਹਜੇ ਤਾਜ਼ੀ ਸੂਈ ਆ, ਬਿਲਕੁਲ ਥਣ ਬਹੁਤ ਪਾਵਰ ਵਾਲਾ ਲੱਗਾ ਹੋਇਆ। ਚਵਾਈ ਤਾਂ ਹੋਣੀ ਹੋਣੀ ਆ, ਕਿਉਂਕਿ ਜਦੋਂ ਮੈਂ ਨੂੰ ਥਣ ਚੰਗਾ ਹੋਵੇ ਤਾਂ ਚਵਾਈ ਆਟੋਮੈਟਿਕ ਆ। ਹਜੇ ਸੂ ਕੇ ਜਾਪੇ ਦੇ ਵਿੱਚ ਆ, ਕਿਉਂਕਿ ਅੱਜ ਹੀ ਹਜੇ ਪੱਠੇ ਪੁੱਠੇ ਪੀੜਾਂ ਨਾਲ ਭੰਨੀ ਹੋਈ ਆ ਵਿਚਾਰੀ।
ਕਿਉਂਕਿ ਅੱਜ ਹੀ ਹਜੇ ਇਹਨੇ ਪੱਟੇ
ਹਜੇ ਮੈਂ ਸੌ ਦੇ ਵਿੱਚੋਂ ਤੀਹ ਪੈਸੇ ਤੁਹਾਨੂੰ ਟੁੱਟੀ ਨਜ਼ਰ ਆਉਂਦੀ ਹੋਣੀ ਆ, ਕਿਉਂਕਿ ਬਈ ਜਿਹੜਾ
ਕਰਦਾ ਉਹ ਪਸ਼ੂ ਨੂੰ ਤੋੜ ਦਿੰਦਾ ਹੁੰਦਾ ਸੂਰਨ ਲੱਗਿਆ। ਕੱਟੀ ਬਗ ਬਹੁਤ ਸੋਹਣੀ ਦਿੱਤੀ ਆ ਬਾਪੂ। ਫਿਰ ਟੀਕਾ
ਬਾਪੂ ਫਿਰ ਟੀਕਾ ਟੂਕਾ ਚੰਗਾ ਭਰਾਇਆ ਸੀਗਾ ਐਤਕੀ?
ਇੱਕ ਟੀਕਾ ਹਜ਼ਾਰ ਰੁਪਇਆ ਲਿਆ ਡਾਕਟਰ ਨੇ ਜੀ।
ਜਿਹੜਾ ਇਹ ਟੀਕਾ ਭਰਿਆ ਹੋਇਆ ਹੈ,
ਜਿਹੜਾ ਇਹ ਟੀਕਾ ਭਰਿਆ ਹੋਇਆ ਨਾ ਲੈ ਮਿੱਤਰੋ, ਹਜ਼ਾਰ ਰੁਪਈਆ ਲਿਆ ਸੀ ਡਾਕਟਰ ਨੇ ਜਿਹੜਾ ਟੀਕਾ ਭਰਿਆ, ਉਹਦਾ
ਹਾਂ,
ਕੋਈ ਉਹ ਟੀਕਾ ਸਾਹਮਣੇ
ਟੀਕਾ ਸਾਂਭਿਆ ਹੋਇਆ ਕਿ ਨਹੀਂ?
ਨਹੀਂ ਜੀ, ਕੋਈ ਨਹੀਂ ਰੱਖਿਆ ਨਹੀਂ ਗਾ ਜੀ।
ਉਹ ਰੱਖਿਆ ਨਹੀਂਗਾ ਹੈ। ਠੀਕ ਆ, ਉਹ ਬੋਨਸ ਪੁਆਇੰਟ ਹੁੰਦਾ ਜਿਹੜਾ ਟੀਕੇ ਵਾਲਾ, ਉਹ ਰੱਖਿਆ ਨਹੀਂਗਾ ਬਾਈ ਨੇ। ਨਹੀਂ ਤਾਂ ਤੁਹਾਨੂੰ ਮੈਂ ਵੇਖ ਕੇ ਮੈਂ ਦੱਸ ਦਿੰਦਾ। ਇਹਦਾ ਰੇਟ ਆ ਜਿਹੜਾ ਬਾਪੂ ਫਿਰ ਕੀ ਕਰਦੀ?
ਬਾਪੂ ਫਿਰ ਕੀ
ਰੇਟ ਜੀ ਆਪਾਂ ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ।
ਇੱਕ ਲੱਖ ਵੀਹ ਹਜ਼ਾਰ ਰੁਪਈਆ, ਇਹਦੇ ਵਿੱਚੋਂ ਥੋੜਾ ਬਹੁਤਾ ਜੇ ਕੋਈ ਛੋਟ।
ਹਾਂ, ਥੋੜ੍ਹਾ ਬਹੁਤਾ ਮਾਨਤਾਨ ਕਰ ਦਿਆਂਗੇ।
ਠੀਕ ਹੈ ਬਾਈ, ਲੈ ਮਿੱਤਰੋ ਇੱਕ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ, ਥੋੜਾ ਬਹੁਤਾ ਮਾਣ ਤਾਣ ਕਰ ਦਿਆਂਗੇ। ਇੱਕ ਸਿੰਘ ਭੈੜਾ ਲੱਗੀ ਜੇ ਦੂਜਾ ਸਿੰਘ ਵੀ
ਲਈ ਜੇ ਗਿਆ ਦੂਜਾ ਸਾਈਡ
ਹਾਂ,
ਉਵੇਂ ਕਰ ਦਿੰਦੀ ਤੇ ਕਿਆ ਬਾਤਾਂ ਹੀ ਸੀ ਹਨਾ।
ਕੀ ਬਾਤ।
ਬਹੁਤ ਸੋਹਣੀ ਸੀ ਮੱਝ ਜੀ।
ਹੂੰ ਚਲੋ ਦੁੱਧ ਦੇ ਦੇ ਕਰਮਾਂ ਵਾਲੀ।
ਹਨਾ।
ਹਾਂ, ਦੁੱਧ ਬੜਾ ਦੇਊਗੀ।
ਹੂੰ ਠੀਕ ਆ। ਤੇ ਬਾਪੂ ਆਪਣਾ ਨੰਬਰ ਫਿਰ ਫੋਨ ਨੰਬਰ
ਤੇ ਆਪਣਾ ਨੰਬਰ ਫਿਰ ਚੁਰਾਨਵੇਂ ਛੇ ਸੌ ਬੱਤੀ ਵੀਰੇ, ਇੱਕ ਵਾਰੀ ਹੋਰ ਦੁਬਾਰਾ ਬੋਲ ਦਿਓ।
ਹਾਂ। ਚੁਰਾਨਵੇਂ ਛੇ ਬੱਤੀ ਛੱਤੀ ਚਾਰ ਇਕਵੰਜਾ।
ਜੀ।
ਚੁਰਾਨਵੇਂ ਛੇ ਸੌ ਬੱਤੀ ਛੱਤੀ ਚਾਰ ਇਕਵੰਜਾ, ਚੁਰਾਨਵੇਂ ਛੇ ਸੌ ਬੱਤੀ ਛੱਤੀ ਚਾਰ ਇਕਵੰਜਾ,
ਛੇ ਸੌ ਬੱਤੀ ਛੱਤੀ ਚਾਰ ਇਕਵੰਜਾ, ਚੁਰਾਨਵੇਂ ਛੇ ਸੌ ਬੱਤੀ ਤੇ ਛੱਤੀ ਚਾਰ ਬਾਈ ਦਾ ਫੋਨ ਨੰਬਰ।
ਛੱਤੀ ਚਾਰ ਇਕਵੰਜਾ ਬਾਈ ਦਾ ਫੋਨ ਨੰਬਰ ਆ। ਪਿੰਡ ਡੋਕ ਆ, ਡੋਕ ਪਿੰਡ ਦੇ ਵਿੱਚ ਮੱਝ।
ਪਿੰਡ ਦੇ ਵਿੱਚ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ, ਜਾਨਵਰ ਦਿਖਾਤਾ। ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਧੰਨਵਾਦ।